ਦੀਵਾਲੀ ਦਾ ਤਿਉਹਾਰ ਆ ਗਿਆ ਤੇ ਹੁਣ 5-7 ਦਿਨ ਕਹਿੰਦੇ ਰਸਗੁੱਲੇ ਹੀ ਚੱਲਣਗੇ, ਪਰ ਰਸਗੁੱਲੇ ਸਹੀ ਮਿਲਣਗੇ ਕਿੱਥੋਂ, ਬਰਫੀ ਸਹੀ ਮਿਲੂ ਕਿੱਥੋਂ? ਕਿਉਂਕਿ ਮਿਲਾਵਟ ਦਾ ਜ਼ਮਾਨਾ ਤੇ ਤਿਉਹਾਰਾਂ ਦੇ ਦਿਨਾਂ ਵਿੱਚ ਤਾਂ ਕਹਿੰਦੇ ਲੱਲੇ ਲਾਹ ਦਿੰਦੇ ਆ, ਪੱਟ ਕੇ ਖਾ ਜਾਂਦੇ ਆ, ਲੋਕਾਂ ਨੂੰ ਮਿਲਾਵਟ ਵਾਲੀਆਂ ਚੀਜ਼ਾਂ ਦਿੰਦੇ ਆ। ਤੁਹਾਡੀ ਇਸੇ ਪਰੇਸ਼ਾਨੀ ਦਾ ਹੱਲ ਲੱਭਣ ਦੇ ਲਈ ਅੱਜ ਅਸੀਂ ਇੱਕ ਰੈਸਟੋਰੈਂਟ ਤੇ ਰੇਡ ਮਾਰੀ ਹੈ। ਦੇਖਦੇ ਆ ਇਹ ਕੀ ਇਹਨਾਂ ਕੋਲੇ ਸਾਫ਼ ਸਫਾਈ ਹੈਗੀ ਹੈ, ਕੀ ਅਸਲੀ ਮਾਲ ਹੈਗਾ ਜਾਂ ਫਿਰ ਇਹ ਵੀ ਲੋਕਾਂ ਦੀ ਤਰ੍ਹਾਂ ਗੰਦ ਹੀ ਪਾ ਰਹੇ ਆ। ਆਜੋ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਪੂਰੀ ਗੱਲਬਾਤ ਤੇ ਰੇਟ ਵੀ ਦੱਸਾਂਗੇ ਕੀ ਰੱਖਤੇ ਇਹਨਾਂ ਨੇ। ਲੈ ਵੀ ਮਿੱਤਰੋ, ਪੂਜਾ ਵਾਲਿਆਂ ਦੇ ਮਾਰ ਲਿਆ ਛਾਪਾ, ਆਪਾਂ ਅੰਦਰ ਦੇਖਦੇ ਆ ਕੀ ਗੱਲਬਾਤ ਆ।
ਅੱਛਾ ਅੱਛਾ।
ਕਰੀ ਕੀ ਜਾਂਦੇ ਆ?
ਅੱਛਾ, ਉਹ ਜਿੱਥੇ ਅਡਵਾਣੀ ਦੀ ਦੁਕਾਨ ਹੈਗੀ ਆ ਹੁਣ ਉੱਥੇ ਆ।
ਉਹ ਖੜਾ ਪੂਰਨ। ਹਾਂਜੀ ਪੂਰਨ ਚੰਦ ਜੀ।
ਹਾਂਜੀ।
ਕੀ ਹਾਲ ਹੈ?
ਠੀਕ ਹੈ ਸਰ, ਵਧੀਆ।
ਕੀ ਕਰੀ ਜਾਂਦੇ ਹੋ?
ਬਸ ਮਿਠਾਈਆਂ ਬਣਾਈ ਜਾਂਦੇ ਜੀ ਇੱਥੇ।
ਮਿਠਾਈਆਂ ਬਣਾਉਣੇ?
ਹਾਂਜੀ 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 ਹਾਂਜੀ।
ਮੈਂ ਆਖਿਆ ਛਾਪਾ ਹੀ ਮਾਰ ਲਗੇ।
ਕੋਈ ਗੱਲ ਨਹੀਂ ਜੀ, ਮਾਰੋ ਛਾਪਾ ਮਾਰੋ, ਆਪਾਂ ਨੂੰ ਕਾਹਦਾ ਡਰ ਹੈ ਜੀ?
ਕੰਮ ਤਾਂ ਸਾਫ ਸਫਾਈ ਵਾਲਾ ਹਨਾ ਤੁਹਾਡਾ।
ਆਪਾਂ ਨੂੰ ਕਾਹਦਾ ਡਰ ਹੈ ਜੀ ਜਦੋਂ ਆਪਾਂ ਹਾਂਜੀ।
ਆਹ ਕੀ ਚਲਾਈ ਬੈਠੇ ਹੋ? ਆਹ ਕੀ ਚਲਾਈ ਬੈਠੇ ਹੋ?
ਇਹ ਭਾਈ ਸਾਹਿਬ, ਇਹ ਨਾ ਇੱਕ ਸਟੀਮ ਬੋਇਲਰ ਹੈ ਜੀ, ਇਹਨੂੰ ਸਟੀਮ ਬੋਇਲਰ ਕਹਿੰਦੇ ਨੇ। ਇਹਦੇ ਨਾਲ ਉਹ ਬਣਦੀ ਹੈ, ਭਾਫ ਬਣਦੀ ਹੈ ਜੀ ਗਰਮ, ਉਹਦੇ ਨਾਲ ਨਾ ਮਿਠਾਈਆਂ ਪੱਕਦੀਆਂ ਨੇ।
ਭਾਫ ਨਾਲ ਮਿਠਾਈਆਂ?
ਭਾਫ ਨਾਲ ਮਿਠਾਈਆਂ ਪੱਕਦੀਆਂ ਜੀ। ਉਹ ਦੇਖੋ, ਉਹ ਜਿਹੜਾ ਚੱਲੀ ਜਾਂਦਾ ਭਾਫ ਨਾਲ ਚੱਲ ਰਿਹਾ, ਉਹ ਪਰਲੇ ਪਾਸੇ ਜਿਹੜੇ ਹੈਗੇ ਆ, ਉਹ ਉਸਤਾਦ ਜੀ ਬਣਾਈ ਜਾਂਦੇ, ਉਹ ਭਾਫ ਨਾਲ ਤਿਆਰ ਹੋ ਰਹੀਆਂ ਜੀ।
ਅੱਛਾ।
ਇਹਦੀ ਖਾਸੀਅਤ ਇਹ ਜੀ, ਜਿਹੜਾ ਇਹ ਭਾਫ ਨਾਲ ਤਿਆਰ ਹੁੰਦਾ, ਇਹਦੇ ਕਚਾਈ ਨਹੀਂ ਰਹਿੰਦੀ ਸੌਦੇ ਦੇ ਕਿਸੇ ਚ, ਮਿਠਾਈ ਦੇ ਵਿੱਚ ਨਾ ਕੱਚੀ ਨਹੀਂ ਰਹਿ ਸਕਦੀ ਕਿਸੇ ਕਾਰਨ ਤੋਂ।
ਠੀਕ ਹੈ ਠੀਕ ਹੈ।
ਦੂਸਰੀ ਗੱਲ ਹੈ ਕਿ ਜੇ ਮੁਸਕ ਨਹੀਂ ਆਉਂਦੀ, ਜੇ ਮੰਨ ਲਓ ਆਪਾਂ ਡੀਜ਼ਲ ਡੂਜ਼ਲ ਦੇ ਕੰਮ ਕਰਦੇ ਨਾ, ਉਹ ਕਈ ਵਾਰੀ ਤੇਲ ਦਾ ਛਿੱਟਾ ਪੈ ਜਾਂਦਾ ਤੇ ਉਹਦੇ ਨਾਲ ਮੁਸਕ ਮਾਰਨ ਲੱਗ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ।
ਇਹਦੇ ਵਿੱਚ ਮੁਸਕ ਮਾਸਕ ਵਾਲਾ ਕੋਈ ਕੰਮ ਨਹੀਂ, ਕਿਤੇ ਵੀ ਕੋਈ ਉਹ ਨਹੀਂਗਾ।
ਠੀਕ ਹੈ ਜੀ।
ਡੀਜ਼ਲ ਦਾ ਸਾਡੇ ਕੋਲੇ ਇਹਦੇ ਵਰਕਸ਼ਾਪ ਦੇ ਵਿੱਚ ਕੰਮ ਹੀ ਹੈ ਨਹੀਂ ਜੀ ਕੋਈ ਵੀ।
ਠੀਕ ਹੈ ਜੀ।
ਮਿਠਾਈ ਤਿਆਰ ਕਰਦੇ ਨਾ ਆਪਾਂ, ਉਹਦੇ ਵਿੱਚ ਆ ਗ੍ਰੀਨਰੀ ਦਾ ਤਾਂ ਲਾਈ ਜੀ, ਕੋਈ ਮੱਖੀ ਮੱਛਰ ਹੈ ਮੰਨ ਲਓ, ਕਈ ਵਾਰੀ ਕੋਈ ਹੈ, ਉਹ ਅੰਦਰ ਐਂਟਰ ਨਹੀਂ ਕਰਦਾ ਜੀ, ਇਸ ਕਰਕੇ।
ਅੱਛਾ। ਅੱਛਾ ਅੱਛਾ, ਸਫਾਈ ਦਾ ਪੂਰਾ ਪ੍ਰਬੰਧ ਆ ਫਿਰ।
ਹਾਂਜੀ। ਫਿਰ ਉਹ ਤੋਂ ਖਾਣ ਪੀਣ ਵਾਲੀ ਚੀਜ਼ਾਂ ਦਾ ਰੱਖਣਾ ਹੀ ਪੈਣਾ ਜੀ ਸਾਹਿਬ।
ਯਾਰ ਮੈਨੂੰ ਤਾਂ ਐ ਸੀ ਮੈਂ ਕੋਈ ਨਾ ਕੋਈ ਸੱਪ ਕੱਢੂ ਜਾ ਕੇ, ਤੂੰ ਤਾਂ ਕਿਸੇ ਜੋਗਾ ਛੱਡਿਆ ਹੀ ਨਹੀਂ।
ਸਰ ਦੇਖੋ, ਤੁਹਾਡੇ ਸਾਹਮਣੇ ਹੀ ਆ ਜੀ, ਆਪਾਂ ਕਿਹੜਾ ਲੁਕੋ ਕੇ ਰੱਖਿਆ ਜੀ।
ਸਹੀ ਗੱਲ ਆ ਬਈ।
ਹੂੰ।
ਸਾਫ ਸਫਾਈ ਦਾ ਪੂਰਾ ਪ੍ਰਬੰਧ ਆ ਬਈ, ਮੈਨੂੰ ਤਾਂ ਕੋਈ ਕਮੀ ਨਹੀਂ ਨਿਕਲੀ, ਮੈਂ ਤਾਂ ਕਮਾਂਗਾ ਕੱਢਣ ਆਇਆ ਸੀ।
ਬਸ ਦੇਖੋ ਜੀ।
ਚਲੋ ਠੀਕ ਆ ਭਾਈ, ਕੰਮ ਤੁਹਾਡਾ ਇੱਕ ਨੰਬਰ ਆ।
ਚਲੋ ਧੰਨਵਾਦ ਜੀ ਬਾਈ ਜੀ ਤੁਹਾਡਾ।
ਲੈ ਵੀ ਮਿੱਤਰੋ, ਛਾਪਾ ਆਪਾਂ ਮਾਰ ਲਿਆ, ਕਮੀ ਆਪਾਂ ਨੂੰ ਕੋਈ ਲੱਗੀ ਨਹੀਂ, ਤਾਂ ਕਰਕੇ ਤੁਹਾਨੂੰ ਵੀ ਇੱਥੇ ਆਉਣ ਦਾ ਸੱਦਾ ਦਿੰਨੇ ਆ। ਤੇ ਤੁਸੀਂ ਆਉਣਾ ਕਿੱਥੇ ਆ? ਇੱਧਰ ਖੰਡਾ ਚੌਂਕ ਆ ਗਿਆ ਤੇ ਆ ਆ ਗਿਆ ਨੱਤ ਰੋਡ, ਇੱਥੋਂ ਸਿਰਫ 200-250 ਮੀਟਰ ਦੀ ਦੂਰੀ ਤੇ ਹੈ, ਡਾਕਟਰ ਹਰਭਜਨ ਦੇ ਬਿਲਕੁਲ ਸਾਹਮਣੇ। ਚੱਲਦੇ ਆ ਆਪਾਂ ਉੱਥੇ ਹੀ। ਲਓ ਜੀ ਮਿੱਤਰੋ, ਪੂਜਾ ਮਿਸ਼ਠਾਨ ਭੰਡਾਰ ਤੇ ਆਪਾਂ ਪਹੁੰਚ ਚੁੱਕੇ ਆ, ਪੂਜਾ ਪੇਟ ਪੂਜਾ ਰੈਸਟੋਰੈਂਟ। ਤੇ ਇੱਧਰੋਂ ਆਪਾਂ ਖੰਡਾ ਚੌਂਕ ਕੰਨੀਓ ਚੱਲ ਕੇ ਆਏ ਆ, 200 ਮੀਟਰ ਦੀ ਦੂਰੀ ਤੇ ਆ ਖੰਡਾ ਚੌਂਕ ਤੋਂ। ਤੇ ਸਾਹਮਣੇ ਤੁਹਾਨੂੰ ਪੂਜਾ ਮਿਸ਼ਠਾਨ ਭੰਡਾਰ ਦਿਸ ਜੂਗਾ। ਤੇ ਆਹ ਜਿਹੜੀ ਅੱਗੇ ਸੜਕ ਜਾਂਦੀ ਆ, ਇਹ ਨੱਤ ਪਿੰਡ ਨੂੰ ਚਲੀ ਜਾਂਦੀ ਹੈ ਤੇ ਡਾਕਟਰ ਹਰਭਜਨ ਦੇ ਬਿਲਕੁਲ ਸਾਹਮਣੇ ਆ ਗਿਆ।
ਤੇ ਆਜੋ ਫਿਰ ਦੋਸਤੋ, ਤੁਹਾਨੂੰ ਮਿਲਾਉਣੇ ਆ ਪੂਰਨ ਚੰਦ ਜੀ ਨਾਲ ਤੇ ਇਹਨਾਂ ਤੋਂ ਜਾਣਦੇ ਆ ਵੀ ਕੀ ਕੀ ਆਫਰ ਰੱਖੇ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਬਾਕੀ ਦੀਵਾਲੀ ਦੇ ਮੌਕੇ ਤੇ ਭਾਈ ਜਿਹੜੀ ਵੀ ਦਰਸ਼ਕ ਹੈ, ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਐਡਵਾਂਸ ਮੁਬਾਰਕਾਂ ਜੀ।
ਤੇ ਪੂਰਨ ਚੰਦ ਜੀ, ਸਾਨੂੰ ਦੱਸੋ ਆਪਣੇ ਕੋਲੇ ਕਿਹੜੀ ਕਿਹੜੀ ਆਈਟਮ ਮਿਲਦੀ ਹੈ ਤੇ ਕਿਹੜੀ ਕਿਹੜੀ ਆਈਟਮ ਤੇ ਆਪਾਂ ਡਿਸਕਾਊਂਟ ਦਿੱਤਾ?
ਬਾਈ ਜੀ, ਆਪਣੇ ਕੋਲੇ ਮਿਠਾਈ ਦੀ ਤਕਰੀਬਨ ਜਿਹੜੀ ਆਪਣੀ ਸ਼ਹਿਰ ਦੇ ਵਿੱਚ ਚੱਲਦੀਆਂ ਨੇ, ਉਹ ਸਾਰੀਆਂ ਮਿਠਾਈਆਂ ਅਵੇਲੇਬਲ ਨੇ।
ਠੀਕ ਹੈ ਜੀ।
ਨੈਕਸਟ ਆਪਾਂ ਕਹੀਏ ਜੀ, ਆਪਾਂ ਨੂੰ ਨਾ ਤਲਵੰਡੀ ਸਾਬੋ ਦੇ ਆਏ ਨੂੰ ਆਪਾਂ 25 ਸਾਲ ਹੋ ਗਏ ਤੇ 25 ਸਾਲ ਵਾਲੇ ਕਰਕੇ ਆਪਾਂ ਇੱਕ ਦੀਵਾਲੀ ਕਰਕੇ ਆਪਣੇ ਕਸਟਮਰਾਂ ਲਈ ਇੱਕ ਖਾਸ ਆਫਰ ਰੱਖੀ ਹੋਈ ਜੀ। ਹਾਂਜੀ।
ਚਲੋ, ਤੁਹਾਨੂੰ ਬਹੁਤ ਬਹੁਤ ਵਧਾਈਆਂ, 25 ਸਾਲ ਹੋ ਗਏ।
ਤੁਹਾਨੂੰ ਵਧਾਈਆਂ ਤੇ ਬਾਕੀ ਆਪਣੇ ਦਰਸ਼ਕਾਂ ਨੂੰ, ਜਿਹੜੀ ਕਸਟਮਰ ਹੈ, ਸਾਰਿਆਂ ਨੂੰ ਵਧਾਈਆਂ ਜੀ।
ਹਾਂਜੀ।
ਇਹ ਆਪਣੇ ਕੋਲ ਜੀ ਸ਼ੁੱਧ ਵਧੀਆ, ਮਤਲਬ ਆਪਦੀ ਤਿਆਰ ਕੀਤੀਆਂ ਮਿਠਾਈਆਂ ਮਿਲਣਗੀਆਂ ਸਾਰੀਆਂ।
ਹਾਂਜੀ ਹਾਂਜੀ
ਇਹ ਐਦਾਂ ਦੀ ਕੋਈ ਗੱਲ ਨਹੀਂ ਵੀ ਆਪਾਂ ਕਿਵੇਂ ਮੰਨ ਲਓ ਕਿਤੋਂ ਲਿਆ ਕੇ ਵੇਚੀਏ ਜਾਂ ਐਦਾਂ ਦੀ ਕੁਝ ਨਹੀਂ ਹੈ। ਆਪਾਂ ਆਪ ਹੀ ਤਿਆਰ ਕਰਦੇ ਹਾਂ। ਆਪਣੇ 25 ਸਾਲ ਹੋ ਗਏ ਜਿੱਥੇ ਸੇਵਾ ਕਰਦੇ ਨੂੰ।
ਠੀਕ ਹੈ ਜੀ।
ਤੇ ਬਾਕੀ ਸ੍ਰੀ ਜਿਹੜੀ ਹੈਗੀ ਆਫਰ ਦੀ ਗੱਲ ਕਰਦਾ ਜੀ, ਵੀ 25 ਸਾਲ ਦੇ ਕਰਕੇ ਨਾ ਆਪਾਂ ਦੀਵਾਲੀ ਤੱਕ ਦੀ ਆਫਰ ਲਾਈ ਹੈ।
ਹਾਂਜੀ ਹਾਂਜੀ ਇਹ ਡਬਲ ਖੁਸ਼ੀ ਦਾ ਮੌਕਾ ਹੋ ਗਿਆ।
ਡਬਲ ਖੁਸ਼ੀ ਦਾ ਮੌਕਾ ਇਹੀ।
ਨਾਲੇ 25 ਸਾਲ ਹੋ ਗਏ ਆਪਾਂ ਨੂੰ, ਨਾਲੇ ਦੀਵਾਲੀ ਆ ਗਈ।
ਹਾਂਜੀ, 25 ਸਾਲ ਹੋ ਗਏ, ਨਾਲੇ ਦੀਵਾਲੀ ਆ ਗਈ।
ਹਾਂਜੀ ਹਾਂਜੀ
ਜੀ, ਇਸ ਕਰਕੇ ਵੀ ਆਪਾਂ ਜਿਹੜੀ ਆਪਦੇ ਰੂਟੀਨ ਦੀ ਰੇਟਾਂ ਸੀਗੀਆਂ, ਉਦੋਂ 10 ਤੋਂ 15% ਤੱਕ ਜੀ ਆਪਾਂ ਡਿਬੇਟ ਦਿੱਤੀ ਹੈ ਮਤਲਬ ਕਸਟਮਰਾਂ ਨੂੰ। ਹਾਂਜੀ।
ਠੀਕ ਹੈ, ਠੀਕ ਹੈ, ਡਿਸਕਾਊਂਟ ਦਿੱਤਾ ਜੀ 10 ਤੋਂ 15% ਤੱਕ।
ਡਿਸਕਾਊਂਟ ਦਿੱਤਾ ਜੀ। ਹਾਂ, ਜਿਵੇਂ ਮੋਟੀ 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 ਆਪਾਂ ਗੱਲ ਕਰ ਲਈਏ ਜੀ, ਜਿਵੇਂ ਮੰਨ ਲਓ ਜਿਹੜੀ ਬਰਫੀ ਟੋਪ ਦੀ ਜਿਹੜੀ ਬਰਫੀ 600 ਰੁਪਏ ਚੱਲਦੀ ਸੀ, ਆਪਾਂ 550 ਕਰਤੀ ਜੀ।
ਤੇ ਕੋਈ ਆਪਣੀਆਂ ਮੋਟੀਆਂ ਮੋਟੀਆਂ ਆਈਟਮਾਂ ਬੋਲੋ ਜੀ।
ਠੀਕ ਹੈ। ਅਸੀਂ ਜਿਵੇਂ ਮੰਨ ਲਓ ਜਿਹੜਾ ਮਿਲਕ ਕੇਕ 600 ਸੀ, ਆਪਾਂ ਮਤਲਬ ਉਹਨੂੰ 550 ਕਰਤਾ, ਕਲਾਕੰਦ 550 ਕਰਤਾ ਜੀ।
ਠੀਕ ਹੈ, ਮੰਨ ਲਓ ਆਪਣੇ ਪਹਿਲਾਂ ਫਿਕਸ ਰੇਟ ਹੀ ਹੁੰਦੇ ਸੀ।
ਫਿਕਸ ਰੇਟ ਹੀ ਹੁੰਦੇ ਸੀ ਜੀ।
ਤੇ ਉਹਦੇ ਵਿੱਚ ਵੀ ਆਪਾਂ ਡਿਸਕਾਊਂਟ ਦਿੱਤਾ।
ਡਿਸਕਾਊਂਟ ਦਿੱਤਾ ਜੀ। ਜਿਵੇਂ ਰਸਗੁੱਲਾ ਗੁਲਾਬ ਜਾਮੁਨ ਆਪਣਾ 240 ਰੁਪਏ ਚੱਲਦਾ ਸੀ, ਆਪਾਂ ਇਸ ਟਾਈਮ 200 ਰੁਪਏ ਦੇ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਲੱਡੂ ਜਿਵੇਂ ਆਪਾਂ ਮੰਨ ਲਓ 180 ਰੁਪਏ ਵੇਚਦੇ ਸੀ, ਆਪਾਂ 150 ਰੁਪਏ ਇਸ ਟਾਈਮ 150 ਰੁਪਏ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਹੋਰ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ? ਮਾੜਾ ਜਿਹਾ ਇੱਕ ਵਾਰੀ ਬੋਲ ਦਿੰਦੇ ਆਪਣੇ।
ਵੈਰਾਈਟੀ ਦੇ ਵਿੱਚ ਆਪਣੇ ਕੋਲੇ 4-5 ਤਰ੍ਹਾਂ ਦੀ ਬਰਫੀ ਹੈ ਜੀ।
ਠੀਕ ਹੈ ਜੀ।
ਤੇ ਮਿਲਕ ਕੇਕ ਹੋਊਗਾ, ਕਲਾਕੰਦ ਹੋਊਗਾ, ਨਾਲ ਕਾਜੂ ਕਤਲੀ ਹੈ।
ਠੀਕ ਹੈ, ਠੀਕ ਹੈ।
ਬਾਕੀ ਜਿਹੜੀ ਭਾਜੀ ਦੀ ਆਈਟਮਾਂ ਜੀ, ਲੱਡੂ, ਭੁਜੀਆ, ਬਦਾਣਾ, ਪਕੌੜੀਆਂ, ਬਾਲੂਸ਼ਾਹੀ ਮੱਠੀ, ਇਹ ਮਿਲ ਜਾਣਗੀਆਂ।
ਹਾਂਜੀ ਹਾਂਜੀ ਬਾਕੀ ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕੋਈ ਇਹੋ ਜਿਹੀ ਆਈਟਮ ਹੈ ਨਹੀਂ ਵੀ ਜਿਹੜੀ ਨਹੀਂ ਮਿਲਦੀ।
ਰੱਸੇ, ਹਾਂ, ਰੱਸੇ ਵਾਲੇ ਆਈਟਮ ਜਿਵੇਂ ਰਸਗੁੱਲਾ, ਗੁਲਾਬ ਜਾਮੁਨ, ਚਮਚਮ, ਰਸਪਰੀਆਂ, ਇਹ ਅਵੇਲੇਬਲ ਹੈ ਜੀ ਆਪਣੇ
ਠੀਕ ਹੈ, ਠੀਕ ਹੈ ਜੀ। ਸੋ ਇਹੋ ਜੀ ਕਹਿੰਦੇ ਕੋਈ ਆਈਟਮ ਨਹੀਂ ਜਿਹੜੀ ਇੱਥੋਂ ਨਹੀਂ ਮਿਲੂਗੀ। ਬਾਕੀ ਅਸੀਂ ਵੀ ਇਹਨਾਂ ਦੇ ਗਾਹਕ ਹੈਗੇ ਹੀ ਆ, 25 ਸਾਲ ਹੋ ਗਏ ਇਹਨਾਂ ਨੂੰ। ਮੈਂ ਤਾਂ ਛੋਟਾ ਜਿਹਾ ਹੁੰਦਾ ਸੀ ਜਦੋਂ ਇਹਨਾਂ ਦੀ ਦੁਕਾਨ ਤੇ ਆਉਣ ਲੱਗ ਗਿਆ ਸੀ। ਪਹਿਲਾਂ ਇਹਨਾਂ ਦਾ ਕੰਮ ਸਾਰੇ ਤਲਵੰਡੀ ਸਾਬੋ ਨੂੰ, ਨੇੜੇ ਨੇੜੇ ਏਰੀਏ ਨੂੰ ਪਤਾ ਹੀ ਆ ਵੀ ਏ ਗੇਟ ਦੇ ਸਾਹਮਣੇ ਆਪਣਾ ਕੰਮ ਹੁੰਦਾ ਸੀ ਇਹਨਾਂ ਦਾ। ਕੁਆਲਿਟੀ ਇੱਕ ਨੰਬਰ ਆ, ਸਾਫ ਸਫਾਈ ਦਾ ਪੂਰਾ ਪ੍ਰਬੰਧ ਆ।
ਹਾਂਜੀ, ਕੁਆਲਿਟੀ ਵਗੈਰਾ ਦੀ ਆਪਾਂ ਗੱਲ ਤਾਂ ਕਰ ਲਈ ਮਿੱਤਰੋ, ਇੱਥੋਂ ਤੱਕ ਹੀ ਨਹੀਂ, ਇਹਨਾਂ ਕੋਲੇ ਹੋਰ ਵੀ ਬਹੁਤ ਪ੍ਰਬੰਧ ਆ। ਆਜੋ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਆਹ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਜਗ੍ਹਾ, ਕੋਈ ਚਾਹ ਪਾਣੀ ਪੀਣਾ ਕਿਸੇ ਨੇ, ਰੋਟੀ ਖਾਣੀ ਹੈ, ਦੇਖੋ ਕਿੰਨਾ ਸੋਹਣਾ ਸਿਸਟਮ ਹੈ। ਮੱਲੋ ਮੱਲੀ ਖਾਣ ਨੂੰ ਜੀ ਕਰਦਾ ਇਹੋ ਜਿਹੀ ਥਾਂ ਤੇ ਬੈਠ ਕੇ। ਦੇਖੋ ਗਰਮੀਆਂ ਦੇ ਵਿੱਚ ਕੋਈ ਤੁਹਾਨੂੰ ਗਰਮੀ ਨਹੀਂ ਆਉਂਦੀ, ਏਸੀਆਂ ਦਾ ਵੀ ਫੁੱਲ ਪ੍ਰਬੰਧ ਹੈ।
ਬਹੁਤ ਹੀ ਸਾਫ਼ ਸੁਥਰਾ ਕੰਮ ਹੈ। ਤੇ ਆਜੋ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ, ਥੱਲੇ ਥੱਲੇ ਨਹੀਂ, ਉੱਪਰ ਵੀ ਇਹਨਾਂ ਦੇ ਬਹੁਤ ਖੁੱਲੀ ਡੁੱਲੀ ਜਗ੍ਹਾ ਹੈ, ਤੁਹਾਨੂੰ ਦਿਖਾਉਣੇ ਆ। ਆਜੋ ਕਿਰਾਂ। ਪਾਰਟੀ ਵਗੈਰਾ ਚੱਲਦੀਆਂ ਇੱਥੇ ਫੁੱਲ, ਉੱਪਰ ਪੂਰਾ ਪ੍ਰਬੰਧ ਹੈ, ਜਿਵੇਂ ਕਿਸੇ ਤਕੜੇ ਪੈਲਸ ਦੇ ਵਿੱਚ ਆ ਗਏ ਹੁੰਨੇ ਆ। ਇਹ ਨਹੀਂ ਵੀ ਕੋਈ ਸ਼ਹਿਰ ਦੇ ਵਿੱਚ ਹੈ ਤਾਂ ਕੋਈ ਜਗ੍ਹਾ ਦੀ ਕੋਈ ਤੰਗੀ ਹੋਊਗੀ। ਦੇਖੋ ਪੂਰਾ ਖੁੱਲਾ ਡੁੱਲਾ ਕੰਮ ਆ, ਉੱਤੇ ਖੜ ਕੇ ਵਿਊ ਕਿੱਡਾ ਸੋਹਣਾ ਦਿਖਦਾ ਦੇਖੋ। ਤੇ ਪੂਰੀ ਸਾਫ਼ ਸਫਾਈ ਦਾ ਪ੍ਰਬੰਧ ਹੈ, ਇਹ ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਧਰ ਅੰਦਰ ਆ ਜਾਓ, ਦੇਖੋ ਬਹੁਤ ਵਧੀਆ ਪ੍ਰਬੰਧ ਹੈ ਡੈਕੋਰੇਸ਼ਨ ਦਾ, ਏਸੀ ਵਗੈਰਾ ਦਾ, ਕੁਰਸੀਆਂ ਵਗੈਰਾ ਦਾ, ਪੂਰਾ ਖੂਬਸੂਰਤ ਕੰਮ ਆ, ਦੇਖ ਸਕਦੇ ਹੋ ਤੁਸੀਂ। ਕਿਸੇ ਤਕੜੇ ਪੈਲਸ ਨਾਲੋਂ ਘੱਟ ਨਹੀਂ। ਜਿਹਨੇ ਕੋਈ ਆਪਦਾ ਜਨਮ ਦਿਨ ਦੀ ਪਾਰਟੀ ਕਰਨੀ ਆ, ਕੋਈ ਅੰਗੇਜਮੈਂਟ ਦੀ ਪਾਰਟੀ ਕਰਨੀ ਆ, ਕੁਝ ਵੀ ਕਰਨਾ, ਤੁਹਾਨੂੰ ਇੱਕੋ ਛੱਤ ਥੱਲੇ ਸਾਰਾ ਕੁਝ ਮਿਲ ਜੂ ਇੱਥੇ। ਦੇਖੋ ਤੁਸੀਂ ਕਿੱਡਾ ਸੋਹਣਾ ਕੰਮ ਹੈ। ਤੇ ਆ ਜਾਓ ਫਿਰ, ਉਡੀਕ ਕਿਹੜੀ ਗੱਲ ਦੀ ਆ, ਜਲਦੀ ਤੋਂ ਜਲਦੀ ਪਹੁੰਚੋ।